ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਕੱਲ੍ਹ ਯੂਪੀ ਦੇ ਵਿੱਚ ਸੰਬਲ 'ਚ ਉਹੀ ਕੁਝ ਹੋਇਆ ਜਿਸ ਦਾ ਖਦਸ਼ਾ ਅਸੀਂ ਵੀਹ ਤਾਰੀਖ ਨੂੰ ਤੁਹਾਡੇ ਨਾਲ ਸਾਂਝਾ ਕੀਤਾ ਸੀ। ਉੱਨੀ ਨਵੰਬਰ ਨੂੰ ਇੱਕ ਵਿਅਕਤੀ ਸੰਬਲ ਦੀ ਇੱਕ ਸਥਾਨਕ ਅਦਾਲਤ ਦੇ ਵਿੱਚ ਅਰਜ਼ੀ ਲਾਉਂਦਾ ਹੈ ਕਿ ਉੱਥੇ ਜਿਹੜੀ ਬਣੀ ਮਸਜਿਦ ਹੈ, ਜਾਮਾ ਮਸਜਿਦ, ਉਹ ਜਿਹੜੀ ਹੈ ਉਹ ਮੰਦਰ ਨੂੰ ਢਾਹ ਕੇ ਬਣਾਈ ਗਈ ਸੀ, ਇਸ ਕਰਕੇ ਉਸ ਦਾ ਸਰਵੇ ਕਰਵਾਇਆ ਜਾਵੇ। ਤੇ ਜੱਜ ਸਾਹਿਬ ਵੀ ਮਿੰਟ ਨਹੀਂ ਲਾਉਂਦੇ, ਨਾਲ ਦੀ ਨਾਲ ਸਰਵੇ ਕਰਾਉਣ ਦਾ ਆਰਡਰ ਕਰ ਦਿੰਦੇ ਆ ਤੇ ਇੱਕ ਵਕੀਲ ਦੀ ਐਜ਼ ਏ ਕਮਿਸ਼ਨਰ ਡਿਊਟੀ ਲਾ ਦਿੰਦੇ ਆ। ਤੇ ਉਸੇ ਦਿਨੇ ਉੱਥੋਂ ਦੇ ਡਿਪਟੀ ਕਮਿਸ਼ਨਰ ਤੇ ਐਸ ਐਸ ਪੀ ਆਪਣੀ ਭਾਰੀ ਫੋਰਸ ਲੈ ਕੇ ਉੱਥੇ ਸਰਵੇ ਕਰਵਾ ਆਉਂਦੇ ਆ। ਉਹ ਸਰਵੇਖਣ ਦਾ ਪਹਿਲਾ ਦਿਨ ਹੈ ਜਿਹੜਾ ਕਿ ਖਤਮ ਹੁੰਦਾ ਹੈ ਤੇ ਉਹਦੇ 'ਚ ਉਹਨਾਂ ਨੂੰ ਕੱਖ ਨਹੀਂ ਲੱਭਦਾ ਉਹਦੇ ਵਿੱਚ। ਤੇ ਉੱਥੋਂ ਦਾ ਇੱਕ ਸਥਾਨਕ ਮਹੰਤ ਹੈ, ਉਹ ਇਹ ਦਾਅਵਾ ਕਰਦਾ ਹੈ ਕਿ ਜਦੋਂ ਮੈਂ ਜਾ ਕੇ ਉੱਥੇ ਬਹਿਣਾ ਤਾਂ ਮੇਰੇ 'ਚ ਇੱਕ ਵੱਖਰੀ ਤਰ੍ਹਾਂ ਦੀ ਸ਼ਕਤੀ ਆਉਂਦੀ ਹੈ ਜਿਹੜੀ ਕਿਸੇ ਮੰਦਰ ਤੋਂ ਆਉਂਦੀ ਹੁੰਦੀ ਹੈ, ਤੇ ਉਹ ਪੱਕਾ ਹੈ ਕਿ ਵੀ ਉੱਥੇ ਮੰਦਰ ਸੀ ਤੇ ਉਹਨੂੰ ਢਾਹ ਕੇ ਇੱਥੇ ਮਸਜਿਦ ਬਣਾਈ ਗਈ ਹੈ। ਤੇ ਇਸ ਦੇ ਵਿੱਚ ਜਿਹੜੀ ਅਦਾਲਤ ਹੈ ਉਸ ਨੇ ਉੱਨੀ ਸੌ ਇਕਾਨਵੇਂ ਦਾ ਜਿਹੜਾ ਕਾਨੂੰਨ ਬਣਿਆ ਹੋਇਆ ਪਾਰਲੀਮੈਂਟ ਨੇ ਪਾਸ ਕੀਤਾ ਕਿ ਵੀ ਜਿਹੜੇ ਉੱਨੀ ਸੌ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਬਣੇ ਹੋਏ ਜਿਹੜੇ ਪੂਜਾ ਸਥਾਨ ਨੇ ਅੱਡ ਅੱਡ ਧਰਮਾਂ ਦੇ, ਉਹਨਾਂ ਦੇ ਬਾਰੇ ਉਹਨਾਂ ਦੇ ਜ ਮੌਜੂਦਾ ਸਿਧਾਂ ਜੋ ਸਰੂਪ ਹੈ ਉਹਨਾਂ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾਊਗੀ। ਇਹਦੇ ਬਾਵਜੂਦ ਪਹਿਲਾਂ ਵਾਰਾਣਸੀ ਦੇ ਵਿੱਚ ਹੋਇਆ, ਫਿਰ ਕਿਸੇ ਹੋਰ ਥਾਂ ਹੋਇਆ, ਸੁਪਰੀਮ ਕੋਰਟ 'ਚ ਗਿਆ। ਪਹਿਲੇ ਚੀਫ ਜਸਟਿਸ ਸਾਹਿਬ ਨੇ ਦੇਸ਼ ਦੇ ਨਾਲ ਇੱਕ ਬਹੁਤ ਵੱਡਾ ਧਰੋਹ ਕਮਾਇਆ ਹੈ ਕਿ ਉਹਨਾਂ ਨੇ ਉਸ ਕਾਨੂੰਨ ਨੂੰ ਲਾਗੂ ਕਰਦਿਆਂ ਹੋਇਆਂ ਉਹਨਾਂ ਦੇ ਰੋਕ ਨਹੀਂ ਲਾਈ ਤੇ ਵਿੱਚ ਸਰਵੇਖਣ ਹੋ ਰਿਹਾ। ਸਰਵੇਖਣ ਹੋਣ ਦਾ ਮਤਲਬ ਹੈ ਅਗਲੇ ਸਟੈਪ ਅੱਗੇ ਚੱਲਣੇ ਹੁੰਦੇ ਹੈ। ਉਹਦਾ ਨਤੀਜਾ ਕੱਲ੍ਹ ਨਿਕਲਿਆ। ਕੱਲ੍ਹ ਸਵੇਰੇ ਸਵੇਰੇ, ਕਿਉਂਕਿ ਉੱਨੀ ਨੂੰ ਪਹਿਲਾਂ ਹੋਇਆ, ਵੀਹ ਦੀ ਚੋਣ ਸੀਗੀ, ਉਪ ਚੋਣ, ਉਹਦੇ ਰਿਜ਼ਲਟ ਆ ਗਏ ਤੇ ਕੱਲ੍ਹ ਫਿਰ ਰਿਜ਼ਲਟਾਂ ਤੋਂ ਦੂਜੇ ਦਿਨ ਇਹ ਰਿਜ਼ਲਟ ਆ ਗਿਆ ਜਿਹੜਾ ਕਿ ਜਿਹੜਾ ਕਰਿਆ ਜਾ ਰਿਹਾ ਹੈ। ਸਾਢੇ ਛੇ ਵਜੇ ਉੱਥੇ ਭਾਰੀ ਜਿਹੜੀ ਪੁਲਿਸ ਫੋਰਸ ਹੈ ਉਹ ਜਾਂਦੀ ਹੈ, ਸਰਵੇਖਣ ਟੀਮ ਜਾਂਦੀ ਹੈ ਸਾਢੇ ਛੇ ਸਵੇਰੇ ਸਵੇਰੇ। ਤੇ ਉੱਥੇ ਜਦੋਂ ਉਹ ਸ਼ੁਰੂ ਕਰਦੇ ਆ ਲੋਕ ਇਕੱਠੇ ਹੋ ਜਾਂਦੇ ਆ, ਲੋਕ ਇਕੱਠੇ ਹੋ ਜਾਂਦੇ ਆ ਤਾਂ ਭੜਕਾਹਟਬਾਜੀ ਆ ਜਾਂਦੀ ਹੈ। ਭੜਕਾਹਟਬਾਜੀ ਦੇ ਵਿੱਚ ਪੁਲਿਸ ਗੋਲੀਆਂ ਚਲਾਉਂਦੀ ਹੈ ਉਹਨਾਂ ਤੇ। ਉਹਨਾਂ ਕਿਹਾ ਜਾਂਦਾ ਵੀ ਉਹਨਾਂ ਨੇ ਵੱਟੇ ਮਾਰੇ, ਤਾਂ ਜਦੋਂ ਭੜਕਾਹਟ ਹੋਊਗੀ ਤਾਂ ਉਹਨਾਂ ਕੋਲ ਤਾਂ ਵੱਟੇ ਹੀ ਹਥਿਆਰ ਨੇ ਤੇ ਪੁਲਿਸ ਨੇ ਗੋਲੀਆਂ ਚਲਾਤੀਆਂ, ਤਿੰਨ ਬੰਦੇ ਮੌਕੇ ਤੇ ਮਰ ਗਏ, ਤਿੰਨ ਵਿਅਕਤੀ ਮਾਰੇ ਗਏ, ਕੀਮਤੀ ਜਾਨਾਂ ਤਿੰਨ ਚਲੀਆਂ ਗਈਆਂ ਇਸ ਗੱਲ 'ਚ। ਤੇ ਉਹ ਕਹਿੰਦੇ ਆ ਵੀ ਪੁਲਿਸ ਵਾਲਿਆਂ ਦੇ ਵੀ ਸੱਟਾਂ ਲੱਗੀਆਂ ਹੋਈਆਂ ਨੇ। ਇੱਕ ਹੈਰਾਨੀ ਦੀ ਗੱਲ ਹੈ, ਕੱਲ੍ਹ ਇੱਕ ਪੱਤਰਕਾਰ ਇਹ ਦੱਸ ਰਿਹਾ ਸੀ ਆਪਣੀ ਵੀਡੀਓ ਦੇ ਵਿੱਚ ਵੀ ਪੁਲਿਸ ਵਾਲੇ ਕਹਿੰਦੇ ਆ ਵੀ ਸਾਡੀਆਂ ਲੱਤਾਂ 'ਚ ਗੋਲੀਆਂ ਮਾਰੀਆਂ ਗਈਆਂ। ਇਹਦਾ ਮਤਲਬ ਹੈ ਵੀ ਜਿਹੜੇ ਉਹ ਸ਼ਰਾਰਤੀ ਨੇ ਉਹ ਇੰਨੇ ਟ੍ਰੇਨਡ ਹੈ ਕਿ ਉਹਨਾਂ ਨੇ ਲੱਤਾਂ 'ਚ ਗੋਲੀਆਂ ਮਾਰੀਆਂ ਤੇ ਪੁਲਿਸ ਜਿਹੜੀ ਹੈ ਇੰਨੀ ਅਨਟ੍ਰੇਨਡ ਹੈ ਕਿ ਉਹਨਾਂ ਨੇ ਛਾਤੀਆਂ 'ਚ ਗੋਲੀਆਂ ਮਾਰ ਕੇ ਬੰਦੇ ਮਾਰ ਦਿੱਤੇ।
ਬੜੀ ਹੈਰਾਨੀ ਵਾਲੀਆਂ ਗੱਲਾਂ ਨੇ ਇਹ। ਇਹ ਜਾਣਬੁੱਝ ਕੇ ਇੱਕ ਸ਼ਰਾਰਤ ਕੀਤੀ ਜਾ ਰਹੀ ਹੈ, ਵੱਡੀ ਜਿਹੜੀ ਕਨਸਪੀਰੇਸੀ ਆ ਉਹਦਾ ਹਿੱਸਾ ਹੈ ਦੰਗੇ ਫਸਾਦ ਕਰਾਉਣ ਵਾਲੀ ਦਾ। ਤੇ ਕਿਉਂਕਿ ਇਸ ਨੂੰ ਵੋਟਾਂ ਲੱਗਦੀਆਂ ਨੇ ਇਸ ਦਰਖਤ ਨੂੰ, ਨਫ਼ਰਤ ਦੇ ਇਸ ਦਰਖਤ ਨੂੰ, ਤੇ ਉਸ ਨੂੰ ਇਹ ਲਗਾਤਾਰ ਪਾਣੀ ਪਾਇਆ ਜਾ ਰਿਹਾ ਤੇ ਸਾਡੇ ਦੇਸ਼ ਦੀਆਂ ਅਦਾਲਤਾਂ ਉਹਦੇ ਤੇ ਧਿਆਨ ਨਹੀਂ ਕਰ ਰਹੀਆਂ। ਆ ਸੁਪਨੇ ਵਾਲੀ ਗੱਲ, ਉੱਨੀ ਸੌ ਉਣੰਜਾ ਦੇ ਵਿੱਚ ਕਿਸੇ ਨੂੰ ਸੁਪਨਾ ਆਉਂਦਾ ਹੈ ਵੀ ਅੱਜ ਬਾਬਰੀ ਮਸਜਿਦ ਦੇ ਵਿੱਚ ਰਾਮ ਲੱਲਾ ਜੀ ਪ੍ਰਗਟ ਹੋ ਗਏ, ਕਿਉਂਕਿ ਉਸ ਰਾਤ ਮੂਰਤੀਆਂ ਉੱਥੇ ਰੱਖੀਆਂ ਜਾਂਦੀਆਂ ਨੇ ਰਾਮ ਲੱਲਾ ਦੀਆਂ। ਉਦੋਂ ਬਾਅਦ ਇਹ ਝਗੜੇ ਸ਼ੁਰੂ ਹੁੰਦੇ ਆ। ਉੱਥੋਂ ਦਾ ਡੀਸੀ ਜਿਹੜਾ ਕਿ ਇਸ ਗੱਲ ਨਾਲ ਮਿਲਿਆ ਹੋਇਆ ਸੀ ਆਰ ਐਸ ਐਸ ਨਾਲ, ਉਹ ਉਹ ਕੁਛ ਨਹੀਂ ਕਰਦਾ ਤੇ ਉਹਨੂੰ ਬਾਅਦ 'ਚ ਉਹਦੇ ਮਾਨ ਸਨਮਾਨ ਕਰੇ ਹੈਗੇ ਸੰਘੀਆਂ ਨੇ। ਸੋ ਫਿਰ ਇੱਕ ਸੁਪਨਾ ਆਇਆ ਵੀ ਯੂਪੀ ਦੇ ਇੱਕ ਥੇਹ ਦੇ ਵਿੱਚ ਬਹੁਤ ਵੱਡਾ ਖਜ਼ਾਨਾ ਦੱਬਿਆ ਹੋਇਆ ਫਲਾਣੇ ਮਹਾਰਾਜ ਦਾ, ਤੇ ਜੇ ਉਹ ਖਜ਼ਾਨਾ ਆਪਾਂ ਖੋਦ ਕੇ ਕੱਢ ਲਈਏ ਨਾ ਤਾਂ ਫਿਰ ਉਹ ਜਿਹੜਾ ਹੈ ਉਹ ਸਾਰੇ ਦੇਸ਼ ਦੇ ਸਾਰੇ ਕਰਜ਼ੇ ਉਤਰ ਜਾਣਗੇ। ਉਹਦੀ ਖੁਦਾਈ ਹੁੰਦੀ ਹੈ। ਕਿੰਨੀਆਂ ਗੈਰ ਵਿਗਿਆਨਕ ਗੱਲਾਂ ਨੇ। ਕਿਸੇ ਵਿਅਕਤੀ ਦਾ ਇੱਕ ਸਣਕੀ ਬੰਦੀ ਨੂੰ ਜੇ ਮੰਨ ਲਓ ਜਾਂ ਤਾਂ ਉਹਨੇ ਬਹਾਨਾ ਮਾਰਿਆ ਵੀ ਸੁਪਨਾ ਆਇਆ, ਜਾਂ ਜੇ ਸੱਚਮੁੱਚ ਵੀ ਸੁਪਨਾ ਆਇਆ, ਸੁਪਨੇ ਕਿਤੇ ਐਦਾਂ ਦੀ ਗੱਲ ਹੁੰਦੀ ਹੈ। ਸੋ ਇਹਨਾਂ ਦੇ ਵਿਗਿਆਨਕ ਆਧਾਰ ਕੋਈ ਨਹੀਂ। ਅਸੀਂ ਮਾਨਯੋਗ ਚੀਫ ਜਸਟਿਸ ਨੂੰ ਹੋਣ ਵਾਲੇ ਨੂੰ ਕਹਿਣਾ ਚਾਹੁੰਦੇ ਹਾਂ, ਵਿਨਮਰਤਾ ਸਹਿਤ ਕਹਿਣਾ ਚਾਹੁੰਦੇ ਹਾਂ ਕਿ ਉੱਨੀ ਸੌ ਇਕਾਨਵੇਂ ਦਾ ਜਿਹੜਾ ਪੂਜਾ ਸਥਾਨਾਂ ਬਾਰੇ ਕਾਨੂੰਨ ਹੈ ਉਹਨੂੰ ਸਖਤੀ ਨਾਲ ਲਾਗੂ ਕਰਾਓ, ਅਜਿਹੇ ਹੁੰਦੇ ਸਰਵੇਖਣਾਂ ਤੇ ਤੁਰੰਤ ਰੋਕ ਲਾਓ। ਤੇ ਇਹ ਨਹੀਂ, ਇਹ ਨਾ ਉਡੀਕੋ ਵੀ ਕੋਈ ਧਿਰ ਤੁਹਾਡੇ ਕੋਲ ਆਊਗੀ, ਤੁਸੀਂ ਸਗੋਂ ਖੁਦ ਖੁਦ ਉਹਦਾ ਨੋਟਿਸ ਲੈ ਕੇ ਇਹਨਾਂ ਤੇ ਇਹਨੂੰ ਬੰਦ ਕਰਾਓ। ਇਹ ਨਹੀਂ ਤਾਂ ਇਹ ਚੇਨ ਕਿਤੇ ਮੁੱਕਣੀ ਨਹੀਂ, ਪਤਾ ਨਹੀਂ ਕਿੱਥੇ ਜਾ ਕੇ ਖੜਨੀ ਹੈ, ਕਿੰਨੇ ਮਸਜਿਦ ਕਿੰਨੀਆਂ ਢਹਿਣੀਆਂ ਨੇ ਤੇ ਹੋਰ ਨੇ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਇਹਦੇ ਤੇ। ਦੂਜੀ ਗੱਲ ਦੋਸਤੋ, ਕੁਝ ਦਿਨ ਪਹਿਲਾਂ ਨਵਜੋਤ ਸਿੱਧੂ ਉਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਆਈ, ਉਹ 'ਚ ਬੜਾ ਖੁਸ਼ੀ ਨਾਲ ਉਹ ਡਾਕਟਰ ਨਵਜੋਤ ਸਿੱਧੂ ਉਹਨਾਂ ਦੀ ਪਤਨੀ ਦੀ ਜਿਹੜੀ ਕੈਂਸਰ ਦੇ ਠੀਕ ਹੋਣ ਦੀ ਖਬਰ ਦਿੰਦੇ ਆ। ਅਸੀਂ ਉਹਨਾਂ ਨੂੰ ਇਸ ਗੱਲ ਤੇ ਮੁਬਾਰਕਬਾਦ ਦਿੰਦੇ ਹਾਂ ਕਿ ਉਹ ਠੀਕ ਹੋਏ ਹੈ, ਚੰਗੀ ਗੱਲ ਹੈ। ਆਸ ਕਰਦੇ ਹਾਂ ਕਿ ਉਹ ਸਿਹਤਯਾਬ ਹੋਣ ਤੇ ਲੰਮੀ ਉਮਰ ਮਾਣਨ, ਆਪਣੇ ਪਰਿਵਾਰ 'ਚ ਇਕੱਠੇ ਰਹਿਣ। ਪਰ ਕੱਲ੍ਹ ਜਿਹੜਾ ਟਾਟਾ ਕੈਂਸਰ ਹਸਪਤਾਲ ਹੈ ਬੰਬੇ ਦਾ, ਮੁੰਬਈ ਦਾ, ਉਹਨਾਂ ਦੇ ਡਾਇਰੈਕਟਰ ਦਾ ਬਿਆਨ ਆਇਆ ਕਿ ਅਸੀਂ ਆਹ ਵੀਡੀਓ ਦੇਖੀ ਹੈ। ਉਹਨਾਂ ਨੇ ਟਵੀਟ ਕੀਤਾ ਕਿ ਆਹ ਵੀਡੀਓ ਹੈ, ਇਸ ਦੇ ਵਿੱਚ ਜਿਹੜੇ ਦਾਅਵੇ ਕੀਤੇ ਗਏ ਆ ਉਹ ਵਿਗਿਆਨਕ ਨਹੀਂ ਹੈ, ਗੈਰ ਵਿਗਿਆਨਕ ਨੇ। ਇਹਨਾਂ ਵਿਗਿਆਨ ਇਹਨਾਂ ਨੂੰ ਪ੍ਰੂਵ ਨਹੀਂ ਕੀਤਾ ਗਿਆ। ਹਾਂ, ਅਸੀਂ ਇੱਕ ਹਜ਼ਾਰ ਪੇਸ਼ੈਂਟ ਲਿਆ ਹੋਵੇ, ਉਹਨਾਂ ਨੂੰ ਕੋਈ ਡਾਈਟ ਨਾ ਦਿੱਤੀ ਹੋਵੇ ਤੇ ਉਹਨੂੰ ਕੋਈ ਸ਼ੂਗਰ ਨਾ ਦਿੱਤੀ ਹੋਵੇ, ਇਕੱਲਾ ਨਿੰਮ ਦੇ ਪੱਤੇ ਤੇ ਉਹ ਦਿੱਤਾ ਹੋਵੇ, ਜੋ ਜੋ ਨਵਜੋਤ ਸਿੱਧੂ ਕਹਿੰਦੇ ਆ ਉਹ ਕਰਿਆ ਹੋਵੇ, ਉਹਨਾਂ ਹਜ਼ਾਰ ਦੇ ਵਿੱਚੋਂ ਨੌ ਸੌ ਬੰਦਾ ਠੀਕ ਹੋ ਜੇ, ਅਸੀਂ ਕਹਾਂਗੇ ਨੱਬੇ ਪਰਸੈਂਟ ਸਕਸੈਸ ਰੇਟ ਹੈ। ਇੱਕ ਵਿਅਕਤੀ ਇਸ ਤਰ੍ਹਾਂ ਦੇ ਦਾਅਵੇ ਕਰ ਰਿਹਾ ਜਿਹੜਾ ਕਿ ਗਲਤ ਹੈ। ਦੂਜਾ ਉਹਨਾਂ ਨੇ ਕੀ ਕਿਹਾ ਵੀ ਜਿਹੜੇ ਜਿਹੜੇ ਆਮ ਬੰਦੇ ਹੈ ਉਹਨਾਂ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇਹਨਾਂ ਦਾਅਵਿਆਂ ਦੇ ਮਗਰ ਲੱਗ ਕੇ ਆਪਣੇ ਇਲਾਜ ਨੂੰ ਜਾਂ ਤਾਂ ਦੇਰੀ ਨਾ ਕਰੋ, ਜੇ ਪਹਿਲਾਂ ਚੱਲਦਾ ਉਹਨੂੰ ਛੱਡੋ ਨਾ, ਇਹ ਤੁਸੀਂ ਟਰਾਈ ਮਾਰੀ ਜਾਓ, ਕੋਈ ਗੱਲ ਨਹੀਂ, ਪਰ ਇਲਾਜ ਨਾ ਛੱਡੋ, ਕਿਉਂਕਿ ਇਸ ਕੈਂਸਰ ਦਾ ਇਲਾਜ ਜਾਂ ਤਾਂ ਰੇਡੀਓਥੈਰੇਪੀ ਹੈ ਜਾਂ ਫਿਰ ਇਹਦੇ 'ਚ ਕੀਮੋਥੈਰੇਪੀ ਹੈ ਜਾਂ ਦੂਸਰੇ ਇਹਦੇ ਇਲਾਜ ਹੈਗੇ ਹੈ, ਉਹਨਾਂ ਨਾਲ ਇਹਨੂੰ ਠੀਕ ਕੀਤਾ ਜਾ ਸਕਦਾ ਕੈਂਸਰ ਨੂੰ, ਜੇ ਪਹਿਲੀਆਂ ਅਵਸਥਾਵਾਂ ਦੇ ਵਿੱਚ ਡਿਟੈਕਟ ਕਰ ਲਈਏ ਤਾਂ। ਤੇ ਜਿਹੜੀ ਡਾਕਟਰ ਨਵਜੋਤ ਸਿੱਧੂ ਹੈ, ਉਸ ਨੇ ਸਰਜਰੀ ਵੀ ਤੇ ਉਸ ਨੇ ਕੀਮੋਥੈਰੇਪੀ ਵੀ ਲਈ ਹੈ। ਇਸ ਕਰਕੇ ਇਕੱਲੇ ਦਹੀਂ ਆਪਣੇ ਹਲਦੀ ਤੇ ਨਿੰਮ ਦੇ ਪੱਤਿਆਂ ਨਾਲ ਠੀਕ ਨਹੀਂ ਹੋਈ। ਇਹ ਉਹਨਾਂ ਦਾ ਦਾਅਵਾ ਹੈ ਕਿ ਅਸੀਂ ਇੱਥੇ ਰਿਸਰਚ ਵੀ ਕਰ ਰਹੇ ਹਾਂ, ਖੋਜ ਵੀ ਕਰ ਰਹੇ ਹਾਂ ਵੀ ਇਹਦਾ ਕਿੰਨਾ ਕੁ ਅਸਰ ਹੈ, ਪਰ ਹਾਲੇ ਤੱਕ ਸਾਨੂੰ ਕੋਈ ਨਤੀਜਾ ਮਿਲਿਆ ਨਹੀਂਗਾ। ਇਸ ਕਰਕੇ ਅਜਿਹੇ ਦਾਅਵਿਆਂ ਤੋਂ ਬਚਣ ਦੀ ਲੋੜ ਹੈ, ਗੈਰ ਵਿਗਿਆਨਕ ਦਾਅਵੇ ਹੈ ਇਹ। ਤੀਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਯੂਟੀ ਦਾ ਬਿਜਲੀ ਵਿਭਾਗ ਹੈ, ਉਸ ਨੂੰ ਕਿਸੇ ਪ੍ਰਾਈਵੇਟ ਕੰਪਨੀ ਦੇ ਨੂੰ ਦਿੱਤਾ ਜਾ ਰਿਹਾ ਹੈ ਤੇ ਜਿਹੜੇ ਯੂਟੀ ਦੇ ਜਿਹੜੇ ਬਿਜਲੀ ਮੁਲਾਜ਼ਮਾਂ ਦੇ ਬਿਜਲੀ ਦੇ ਮੁਲਾਜ਼ਮ ਨੇ, ਉਹਨਾਂ ਨੇ ਉਹਨਾਂ ਨੂੰ ਕੀਤਾ ਯੂਟੀ ਐਡਮਿਨਿਸਟ੍ਰੇਸ਼ਨ ਨੂੰ ਚੈਲੰਜ ਕਿ ਵੀ ਅਸੀਂ ਛੇ ਦਸੰਬਰ ਤੋਂ ਜਿਹੜੇ ਹੈ ਉਹ ਧਰਨੇ ਮੁਜ਼ਾਹਰੇ ਕਰਾਂਗੇ ਤੇ ਬਾਈਕਾਟ ਕਰਾਂਗੇ ਸਾਡੇ ਸਾਰੇ ਕੰਮ ਦਾ। ਤੇ ਇਹ ਜਿਹੜਾ ਉਹਨੇ ਯੂਟੀ ਐਡਮਿਨਿਸਟ੍ਰੇਸ਼ਨ ਨੇ ਪ੍ਰਾਈਵੇਟ ਕੰਪਨੀ ਨੂੰ ਆਪਣੀ ਮਨਸ਼ਾ ਜ਼ਾਹਰ ਕੀਤੀ ਹੈ, ਲੈਟਰ ਆਫ ਇੰਟੈਂਟ ਜਾਰੀ ਕੀਤਾ ਹੈ, ਇਹ ਵਾਪਸ ਲਿਆ ਜਾਵੇ। ਇਹ ਜਿਹੜਾ ਹੈ ਸਾਡੇ ਮੁਲਾਜ਼ਮਾਂ ਦੇ ਨਾਲ ਤੇ ਆਮ ਪਬਲਿਕ ਦੇ ਨਾਲ ਬਹੁਤ ਵੱਡਾ ਬਹੁਤ ਵੱਡੀ ਧੋਖਾਧੜੀ ਹੈ, ਜਿਹੜੀ ਕਿ ਹੋਣ ਨਹੀਂ ਦਿੱਤੀ ਜਾਵੇਗੀ। ਅਸੀਂ ਇਹਦੇ ਵਿਰੁੱਧ ਲੜਾਂਗੇ। ਅਸੀਂ Sangram TV ਵੱਲੋਂ ਵੀ ਉਹਨਾਂ ਨੂੰ ਦੇ ਅਜਿਹੇ ਘੋਲ ਦੀ ਦਾ ਸਮਰਥਨ ਕਰਾਂਗੇ, ਕਿਉਂਕਿ ਇਹ ਘੋਲ ਸਿਰਫ ਮੁਲਾਜ਼ਮਾਂ ਦਾ ਨਹੀਂ, ਆਮ ਲੋਕਾਂ ਦਾ ਵੀ ਹੈ। ਜਦੋਂ ਨਿੱਜੀਕਰਨ ਹੁੰਦਾ ਤਾਂ ਲੋਕ ਵੱਧ ਨਿਪੀੜੇ ਜਾਂਦੇ ਆ ਉਸ ਦੇ ਵਿੱਚ। ਅਗਲੀ ਗੱਲ ਦੋਸਤੋ ਇਹ ਹੈ ਵੀ ਵੀਹ ਨਵੰਬਰ ਨੂੰ ਜੰਮੂ ਕਸ਼ਮੀਰ ਦੇ ਵਿੱਚ ਇੱਕ ਪਿੰਡ ਹੈ ਕਵਾਥ, ਉਹ ਤਕਰੀਬਨ ਘੰਟਾ ਡੇਢ ਘੰਟਾ ਜਿਹੜੀ ਉੱਥੇ ਕੋਈ ਨੇੜੇ ਤੋਂ ਨੇੜੇ ਸੜਕ ਜਾਂਦੀ ਹੈ, ਉੱਥੋਂ ਤੁਰ ਕੇ ਜਾਣ ਨੂੰ ਉੱਥੇ ਦਾ ਰਾਹ ਹੈਗਾ। ਉਹਦੇ ਨੇੜੇ ਆਰਮੀ ਕੈਂਪ ਬਣਿਆ ਹੋਇਆ ਹੈ। ਆਰਮੀ ਕੈਂਪ ਵਾਲਿਆਂ ਨੇ ਉੱਥੋਂ ਦੇ ਚਾਰ ਮੁੰਡਿਆਂ ਨੂੰ ਸੁਨੇਹਾ ਦਿੱਤਾ ਵੀ ਸਾਡੇ ਕੋਲ ਆਓ। ਉਹ ਮੁੰਡੇ ਖੁਸ਼ੀ-ਖੁਸ਼ੀ ਜਾਂਦੇ ਆ, ਕਿਉਂਕਿ ਅੱਗੇ ਵੀ ਜਾਂਦੇ ਆਉਂਦੇ ਰਹਿੰਦੇ ਆ, ਕੋਈ ਉਹਨਾਂ ਨੂੰ ਫਰਕ ਨਹੀਂ ਸੀਗਾ। ਤੇ ਉਹ ਉੱਥੇ ਚਲੇ ਗਏ। ਸ਼ਾਮ ਨੂੰ ਜਦੋਂ ਨਾ ਮੁੜੇ ਤਾਂ ਪਿੰਡ ਵਾਲਿਆਂ ਨੂੰ ਫਿਕਰ ਪਿਆ ਤੇ ਪਿੰਡ ਵਾਲੇ ਉੱਥੇ ਆਰਮੀ ਕੈਂਪ ਗਏ। ਜਦੋਂ ਉਹ ਉੱਥੇ ਪਹੁੰਚਦੇ ਆ ਸ਼ਾਮ ਨੂੰ ਤਾਂ ਚਾਰ ਮੁੰਡੇ ਇਸ ਤਰ੍ਹਾਂ ਧਰਤੀ ਤੇ ਲੇਟੇ ਪਏ ਐ ਤੇ ਉਹਨਾਂ ਤੋਂ ਤੁਰਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ। ਉਹ ਇੱਕ ਜਣਾ ਉਹਨਾਂ ਚੋਂ ਇਹ ਕਹਿੰਦਾ ਹੈ ਕਿ ਜਦੋਂ ਮੈਂ ਉਹਨਾਂ ਦਾ ਕੱਪੜਾ ਚੱਕ ਕੇ ਦੇਖਿਆ ਤਾਂ ਮੈਂ ਮੈਨੂੰ ਧੁੜਤੜੀ ਆ ਗਈ ਤੇ ਮੈਂ ਸੁੰਨ ਹੋ ਗਿਆ, ਤੇ ਇੰਨੇ ਜ਼ਿਆਦਾ ਬੁਰੀ ਤਰ੍ਹਾਂ ਨਾਲ ਉਹਨਾਂ ਨੂੰ ਦੀ ਕੁੱਟਮਾਰ ਕੀਤੀ ਗਈ ਸੀਗੀ ਤੇ ਉਹ ਤੁਰ ਫਿਰ ਨਹੀਂ ਸਕਦੇ। ਉਹਨਾਂ ਚੋਂ ਦੋ ਜਣੇ ਜਿਹੜੇ ਉਲਟੀਆਂ ਕਰ ਰਹੇ ਸੀਗੇ। ਉਹਨਾਂ ਨੇ ਪਹਿਲਾਂ ਵੀ ਮੰਗ ਕੀਤੀ ਹੈ ਤੇ ਆਰਮੀ ਵਾਲਿਆਂ ਨੇ ਹਾਲਤ ਦੀ ਘੜੀ ਕੋਈ ਜਿਹੜੀ ਉਹਦੀ ਜਾਂਚ ਕਰਾਉਣ ਦਾ ਤਾਂ ਨਹੀਂ ਦਿੱਤਾ, ਪਰ ਸੋਚਿਆ ਜਾ ਸਕਦਾ ਹੈ ਅਜਿਹੀਆਂ ਗੱਲਾਂ ਆਰਮੀ ਕਰ ਰਹੀ ਹੈ। ਇਸ ਤੋਂ ਪਹਿਲਾਂ ਪਿਛਲੇ ਸਾਲ ਟੋਪਾ ਪੀਰ ਦੇ ਵਿੱਚ ਪੰਜ ਜਣੇ ਨੂੰ ਆਰਮੀ ਨੇ ਲਿਆ ਸੀਗਾ ਆਪਣੀ ਹਿਰਾਸਤ ਦੇ ਵਿੱਚ ਤੇ ਤਿੰਨ ਜਣੇ ਮੌਕੇ ਤੇ ਮਾਰੇ ਗਏ ਸੀ। ਲੋਕਾਂ ਨੇ ਬਹੁਤ ਬੜੇ ਬੜੇ ਮੁਜ਼ਾਹਰੇ ਕੀਤੇ ਸੀ, ਫਿਰ ਉਹਦੀ ਇਨਕੁਆਇਰੀ ਵੀ ਹੋਈ ਸੀਗੀ ਤੇ ਪੁਲਿਸ ਫੌਜ ਵਾਲੇ ਦੋਸ਼ੀ ਪਾਏ ਗਏ ਸੀ। ਜਦੋਂ ਫੌਜ ਦੇ ਬੂਟਾਂ ਥੱਲੇ ਕਿਤੇ ਰਾਜ ਹੋਊਗਾ, ਉਹਨੂੰ ਕਦੇ ਵੀ ਆਪਾਂ ਚੰਗਾ ਰਾਜ ਨਹੀਂ ਗਿਣ ਸਕਦੇ। ਸੋ ਜਦੋਂ ਅਫਸਪਾ ਦੀਆਂ ਗੱਲਾਂ ਹੁੰਦੀਆਂ ਨੇ, Armed Forces Special Powers Act ਦੀਆਂ, ਤਾਂ ਇਹ ਫੌਜ ਨੂੰ ਬੇ ਬੇਥਾਂ ਜ਼ਿਆਦਾ ਤਾਕਤਾਂ ਮਿਲਦੀਆਂ ਨੇ ਤੇ ਉਹ ਉਹਨਾਂ ਤਾਕਤਾਂ ਦੀ ਬਹੁਤੀ ਵਾਰ ਦੁਰਵਰਤੋਂ ਕਰਦੀ ਹੈ। ਤੇ ਅਸੀਂ ਆਸ ਕਰਾਂਗੇ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਕਤੀਆਂ ਨੇ ਫੌਜ ਤੋਂ ਵਾਪਸ ਲਈਆਂ ਜਾਣ ਤੇ ਫੌਜ ਵਾਪਸ ਬੁਲਾਈ ਜਾਵੇ, ਸਿਵਲ ਐਡਮਿਨਿਸਟ੍ਰੇਸ਼ਨ ਉੱਥੇ ਆਪਣਾ ਪ੍ਰਬੰਧ ਚਲਾਵੇ, ਕਿਉਂਕਿ ਜੰਮੂ ਕਸ਼ਮੀਰ ਦੀ ਸਮੱਸਿਆ ਕੱਲੀ ਲਾ ਐਂਡ ਆਰਡਰ ਦੀ ਨਹੀਂ, ਮਨੀਪੁਰ ਦੀ ਸਮੱਸਿਆ ਕੱਲੀ ਲਾਅ ਐਂਡ ਆਰਡਰ ਦੀ ਨਹੀਂ ਵੀ ਤੁਸੀਂ ਹੋਰ ਫੌਜਾਂ ਭੇਜ ਦਿਓ, ਹੋਰ ਕਰ ਲਓ। ਇਹ ਸਾਰੀਆਂ ਸਮੱਸਿਆ ਰਾਜਨੀਤਿਕ ਨੇ ਤੇ ਜਦੋਂ ਰਾਜਨੀਤੀਵਾਨ ਫੇਲ ਹੁੰਦੇ ਹੈ ਤਾਂ ਉਹ ਆਪਦੀ ਜਿਹੜੀ ਫੇਲਰ ਹੈ ਉਹਨੂੰ ਲਾਅ ਐਂਡ ਆਰਡਰ ਬਣਾ ਕੇ ਇਸ ਤਰ੍ਹਾਂ ਲੋਕਾਂ ਨੂੰ ਤੇ ਜ਼ੁਲਮ ਢਾਉਣ ਦੇ ਬਾਰੇ 'ਚ ਗੱਲਾਂ ਕਰਦੇ ਹੈ। ਅਸੀਂ ਆਸ ਕਰਾਂਗੇ ਕਿ ਭਾਰਤੀ ਲੋਕ ਇਸ ਜਿਹੜੀ ਜਾਬਰਾਨਾ ਤਰੀਕਾ ਹੈਗਾ ਉਹਨਾਂ ਤੇ ਰਾਜ ਕਰਨ ਦਾ, ਉਹਦਾ ਵਿਰੋਧ ਕਰਨਗੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।